ਸਤਿ ਸ਼੍ਰੀ ਅਕਾਲ ਦੋਸਤੋ, Doctor B R Ambedkar National Institute of Technology ਜਲੰਧਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਇਹਨਾਂ ਪੋਸਟਾਂ ਦੇ ਲਈ ਤੁਸੀਂ ਆਨਲਾਈਨ ਅਪਲਾਈ ਕਰਨਾ ਹੋਵੇਗਾ ਦੋਸਤੋ, ਤੇ ਇਹ ਪੂਰਾ ਨੋਟੀਫਿਕੇਸ਼ਨ ਜਿਹੜਾ ਹੈ, ਇਹ ਪੂਰਾ ਇੰਗਲਿਸ਼ ਦੇ ਵਿੱਚ ਹੈ ਦੋਸਤੋ। ਮੈਂ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੋਈ ਹੈ, ਜਿਹਨੂੰ ਤੁਸੀਂ ਪੰਜਾਬੀ ਦੇ ਵਿੱਚ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਨੋਟੀਫਿਕੇਸ਼ਨ ਦਾ, ਇਹਦਾ ਅਫੀਸ਼ੀਅਲ ਜਿਹੜਾ ਨੋਟੀਫਿਕੇਸ਼ਨ ਹੈ ਜੀ, ਉਹਦਾ ਵੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ, ਜਿੱਥੋਂ ਤੁਸੀਂ ਖੁਦ ਆਪ ਪੜ੍ਹ ਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਅਲੱਗ-ਅਲੱਗ ਫੀਲਡ ਦੀਆਂ ਪੋਸਟਾਂ ਨੇ ਜੀ, junior assistant, senior technician, technician, technician assistant। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨੇ। 12ਵੀਂ ਤੋਂ ਲੈ ਕੇ ਡਿਗਰੀਆਂ ਵਾਲੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ ਜੀ। ਇਸ ਵੀਡੀਓ ਦੇ ਵਿੱਚ ਦੋਸਤੋ, ਲਗਭਗ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਜੇ ਤੁਸੀਂ ਨੋਟੀਫਿਕੇਸ਼ਨ ਨਹੀਂ ਪੜ੍ਹਨਾ ਚਾਹੁੰਦੇ ਤਾਂ ਵੀਡੀਓ ਨੂੰ ਚੰਗੀ ਤਰ੍ਹਾਂ ਲਾਸਟ ਤੱਕ ਜ਼ਰੂਰ ਦੇਖਿਓ। ਹੁਣ ਚੱਲਦੇ ਹਾਂ ਆਪਾਂ ਨੋਟੀਫਿਕੇਸ਼ਨ ਦੇ ਵੱਲ। ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ NIT, National Institute of Technology Doctor Ambedkar ਦੇ ਵੱਲੋਂ ਜੀ। NON Teaching ਸਟਾਫ ਦੀਆਂ ਪੋਸਟਾਂ ਨੇ ਜੀ। ਪੋਸਟਾਂ ਦੀ ਕੁੱਲ ਗਿਣਤੀ ਹੈਗੀ ਜੀ 58। ਕਿਹੜੀਆਂ-ਕਿਹੜੀਆਂ ਪੋਸਟਾਂ ਨੇ, ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਗਈ ਹੈ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਉਮਰ ਹੱਦ ਕੀ ਹੋਵੇਗੀ, ਕਿਹੜੀ ਕਿਹੜੀ ਪੋਸਟ ਹੋਵੇਗੀ, ਕੌਣ ਕੌਣ ਅਪਲਾਈ ਕਰ ਸਕਦਾ ਤੇ ਅਪਲਾਈ ਕਿਵੇਂ ਕਰਨਾ ਹੈ, ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ। ਹੁਣ ਗੱਲ ਕਰਦੇ ਹਾਂ ਜੀ ਪੋਸਟਾਂ ਦੀ, ਕਿਹੜੀਆਂ ਕਿਹੜੀਆਂ ਪੋਸਟਾਂ ਨੇ ਤੇ ਤਨਖਾਹ ਕਿੰਨੀ ਹੋਵੇਗੀ ਤੇ ਡਿਪਾਰਟਮੈਂਟ ਕਿਹੜਾ ਹੋਵੇਗਾ। ਨੰਬਰ 1 ਤੇ ਪੋਸਟ ਹੈ ਜੀ ਟੈਕਨੀਕਲ ਅਸਿਸਟੈਂਟ ਦੀ ਪੋਸਟ ਹੈ ਜੀ। ਪੇ ਲੈਵਲ 6 ਹੋਵੇਗਾ ਜੀ। 35,400 ਰੁਪਏ ਦੀ ਇਹਦੀ ਸਟਾਰਟਿੰਗ ਤਨਖਾਹ ਹੋਵੇਗੀ ਜੀ। 1,12,400 ਰੁਪਏ ਵੱਧਦੀ ਵੱਧਦੀ ਹੋਰ ਵੱਧ ਜਾਏਗੀ। ਟੋਟਲ ਗਿਣਤੀ ਹੈ ਪੋਸਟਾਂ ਦੀ 5 ਜੀ। ਡਿਪਾਰਟਮੈਂਟ ਇਹਦਾ ਹੈਗਾ ਜੀ ਸਿਵਲ, CS, IT, mathematics ਤੇ ਕੈਮੀਕਲ। ਨੰਬਰ 2 ਤੇ ਪੋਸਟ ਹੈ ਜੀ ਜੂਨੀਅਰ ਇੰਜੀਨੀਅਰ ਸਿਵਲ ਦੀ। ਪੇ ਲੈਵਲ 6 ਦੀ ਸੇਮ ਤਨਖਾਹ ਹੋਵੇਗੀ ਜੀ ਇਹਦੀ। ਇੱਕ ਪੋਸਟ ਹੈ ਜੀ। ਐਸਏਐਸ ਅਸਿਸਟੈਂਟ ਦੀ ਪੋਸਟ ਹੈ ਜੀ, ਲੈਵਲ 6, ਸੇਮ ਤਨਖਾਹ ਹੋਵੇਗੀ ਜੀ। ਦੋ ਪੋਸਟਾਂ ਨੇ ਜੀ ਇਹਦੀਆਂ। ਲਾਇਬ੍ਰੇਰੀ ਐਂਡ ਇਨਫੋਰਮੇਸ਼ਨ ਅਸਿਸਟੈਂਟ the post ਹੈ ਜੀ, ਇਹਦੀ ਵੀ ਲੈਵਲ 6 ਦੀ ਤਨਖਾਹ ਹੋਵੇਗੀ ਜੀ। ਦੋ ਪੋਸਟਾਂ ਨੇ ਇਹਦੀਆਂ ਜੀ। ਸੁਪਰੀਡੈਂਟ ਦੀ ਪੋਸਟ ਹੈ ਜੀ, ਲੈਵਲ 6 ਦੀ ਤਨਖਾਹ ਹੋਵੇਗੀ ਜੀ, ਸੇਮ ਤਨਖਾਹ ਹੋਵੇਗੀ। ਪੰਜ ਪੋਸਟਾਂ ਨੇ ਜੀ ਇਹਦੀਆਂ। ਸੀਨੀਅਰ ਸਟੈਨੋਗ੍ਰਾਫਰ ਦੀਆਂ ਪੋਸਟਾਂ ਨੇ ਜੀ, ਲੈਵਲ 5 ਦੀ ਤਨਖਾਹ ਹੋਵੇਗੀ ਜੀ। 29,200 ਸਟਾਰਟਿੰਗ ਤਨਖਾਹ ਹੋਵੇਗੀ ਜੀ, ਵੱਧਦੀ ਵੱਧਦੀ 92,300 ਸੈਲਰੀ ਹੋ ਜਾਵੇਗੀ। ਇੱਕ ਪੋਸਟ ਹੈ ਜੀ ਇਹਦੀ। ਫਾਰਮਾਸਿਸਟ ਦੀ ਪੋਸਟ ਹੈ ਜੀ, ਲੈਵਲ 5 ਦੀ ਪੋਸਟ ਹੈ ਜੀ। 29,200 ਸੈਲਰੀ ਹੋਵੇਗੀ, ਸੇਮ ਸੈਲਰੀ ਹੋਵੇਗੀ ਜੀ। 92,300 ਤੱਕ ਸੈਲਰੀ ਚਲੀ ਜਾਵੇਗੀ ਜੀ। ਇੱਕ ਪੋਸਟ ਹੈ ਜੀ ਇਹਦੀ। ਤੇ ਉਸ ਤੋਂ ਬਾਅਦ ਸਟੈਨੋਗ੍ਰਾਫਰ ਦੀਆਂ ਪੋਸਟਾਂ ਨੇ ਜੀ। ਲੈਵਲ 4 ਦੀਆਂ ਪੋਸਟਾਂ ਨੇ ਇਹ। 25,500 ਤੋਂ ਲੈ ਕੇ 81,100 ਤੱਕ ਤਨਖਾਹ ਹੋਵੇਗੀ ਜੀ। ਕੁੱਲ ਗਿਣਤੀ ਪੋਸਟਾਂ ਦੀ ਦੋ ਹੈ ਜੀ। ਸੀਨੀਅਰ ਅਸਿਸਟੈਂਟ ਦੀ ਪੋਸਟ ਹੈ ਜੀ, ਲੈਵਲ 4 ਦੀ ਪੋਸਟ ਹੈ ਜੀ। ਸੈਲਰੀ ਸੇਮ ਹੋਵੇਗੀ, 25,500 ਤੋਂ ਲੈ ਕੇ 81,100 ਤੱਕ, ਤੇ ਪੋਸਟਾਂ ਦੀ ਗਿਣਤੀ ਦੋ ਹੈ ਜੀ। ਸੀਨੀਅਰ ਟੈਕਨੀਸ਼ੀਅਨ ਦੀ ਪੋਸਟ ਆ ਜਾਂਦੀ ਹੈ ਜੀ, ਲੈਵਲ 4 ਦੀ ਹੈ ਜੀ। ਤਨਖਾਹ ਇਹਦੀ 25,500 ਲੈ ਕੇ 81,100 ਤੱਕ। ਪੋਸਟਾਂ ਦੀ ਕੁੱਲ ਗਿਣਤੀ 5 ਹੈ ਜੀ। ਇਸ ਤੋਂ ਬਾਅਦ ਟੈਕਨੀਸ਼ੀਅਨ ਦੀ ਪੋਸਟ ਆ ਜਾਂਦੀ ਹੈ ਜੀ।
ਟੈਕਨੀਸ਼ੀਅਨ ਦੀ ਪੋਸਟ ਦੇ ਵਿੱਚ ਲੈਵਲ 3 ਦੀ ਤਨਖਾਹ ਹੋਵੇਗੀ, 21,700 ਸਟਾਰਟਿੰਗ ਹੋਵੇਗੀ ਜੀ ਤੇ 70,100 ਤੱਕ ਚਲੀ ਜਾਵੇਗੀ ਜੀ। 16 ਪੋਸਟਾਂ ਨੇ ਜੀ ਟੋਟਲ ਇਹਦੀਆਂ। ਜੂਨੀਅਰ ਅਸਿਸਟੈਂਟ ਦੀ ਪੋਸਟ ਹੈ ਜੀ, ਲੈਵਲ 3 ਦੀਆਂ ਪੋਸਟਾਂ ਨੇ ਜੀ। ਸੈਲਰੀ ਸੇਮ ਹੋਵੇਗੀ ਜਿਸ ਤਰ੍ਹਾਂ ਉੱਪਰ ਦਿੱਤੀ ਹੋਈ ਹੈ। ਚਾਰ ਪੋਸਟਾਂ ਨੇ ਜੀ। ਕੁੱਲ ਗਿਣਤੀ ਪੋਸਟਾਂ ਦੀ 58 ਹੈ ਜੀ, 58 ਪੋਸਟਾਂ ਨੇ। ਰਿਲੈਕਸੇਸ਼ਨ ਦਿੱਤੀ ਹੋਈ ਹੈ ਜੀ ਇਹ ਪੋਸਟਾਂ ਦੇ ਲਈ। SC, ST, OBC ਵਾਲਿਆਂ ਦੇ ਲਈ ਵੀ ਰਿਲੈਕਸੇਸ਼ਨ ਦਿੱਤੀ ਹੋਈ ਹੈ, EWS ਵਾਲਿਆਂ ਦੇ ਲਈ ਵੀ ਰਿਲੈਕਸੇਸ਼ਨ ਦਿੱਤੀ ਹੋਈ ਹੈ। ਪਰਸਨ ਵਿਦ ਬੈਂਚਮਾਰਕਸ PWDB, PWBD ਵਾਲਿਆਂ ਦੇ ਲਈ ਵੀ ਇਹਨਾਂ ਨੇ ਏਜ ਰਿਲੈਕਸੇਸ਼ਨ ਦਿੱਤੀ ਹੋਈ ਹੈ। ਐਕਸ ਸਰਵਿਸਮੈਨ ਵਾਲੇ ਵੀ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ। ਕੰਟਰੈਕਟ EMPLOYEES and PWBD ਵਾਲਿਆਂ ਦੇ ਲਈ ਵੀ ਇਹ ਪੋਸਟ ਦੇ ਲਈ ਏਜ ਰਿਲੈਕਸੇਸ਼ਨ ਦਿੱਤੀ ਹੋਈ ਹੈ ਜੀ। Full relaxation and guideline conforming to the latest Government of India notification. ਜਿਹੜਾ ਇਹਦਾ ਅਸਲੀ ਨੋਟੀਫਿਕੇਸ਼ਨ ਹੈ ਜੀ, ਤੁਸੀਂ ਉਹਦੇ ਤੇ ਜਾ ਕੇ ਫੁੱਲ ਰਿਲੈਕਸੇਸ਼ਨ ਦੇਖ ਸਕਦੇ ਹੋ ਜੀ, ਕਿਹਦੇ ਕਿਹਦੇ ਯਾਨੀ ਕਿ ਕੈਟਾਗਰੀ ਦੇ ਲਈ ਕਿੰਨੀ ਏਜ ਰਿਲੈਕਸੇਸ਼ਨ ਦਿੱਤੀ ਹੋਈ ਹੈ, ਉਹਦੇ ਤੇ ਤੁਹਾਨੂੰ ਪਤਾ ਚੱਲ ਜਾਵੇਗੀ। ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਐਪਲੀਕੇਸ਼ਨ ਡਿਟੇਲ ਹੈ ਜੀ ਇਹਦੀ। ਜਨਰਲ, OBC ਤੇ EWS ਵਾਲਿਆਂ ਦੇ ਲਈ 1000 ਰੁਪਏ ਜੀ ਤੇ ਐਗਜ਼ਾਮ ਫੀਸ 500 ਹੈ ਜੀ। ਟੋਟਲ ਫੀਸ ਹੈ ਜਿਹੜੀ ਉਹ 1500 ਹੋਵੇਗੀ ਤੁਹਾਡੀ। ਤੇ SC, ST, PWBD, women ਜਿੰਨੇ ਵੀ ਨੇ, ਉਹਨਾਂ ਦੇ ਲਈ ਵੀ 1000 ਰੁਪਏ ਜੀ। ਐਗਜ਼ਾਮ ਫੀਸ ਪਰ ਉਹਨਾਂ ਦੀ ਕੋਈ ਨਹੀਂ ਹੋਵੇਗੀ। ਟੋਟਲ ਫੀਸ ਜਿਹੜੀ ਉਹਨਾਂ ਦੀ 1000 ਰੁਪਏ ਹੋਵੇਗੀ। ਇਹ ਪੋਸਟ ਨੂੰ ਤੁਸੀਂ ਅਪਲਾਈ ਕਿਵੇਂ ਕਰਨਾ ਜੀ? ਇਹਨਾਂ ਦੀ ਜਿਹੜੀ NIT ਜਲੰਧਰ ਓਫੀਸ਼ੀਅਲ ਵੈਬਸਾਈਟ ਹੈ ਜੀ, ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਉੱਥੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਲਾਸਟ ਡੇਟ ਅਪਲਾਈ ਕਰਨ ਦੀ 27 ਸਤੰਬਰ 2025 ਲਾਸਟ ਡੇਟ ਹੈ ਜੀ। ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰਨਾ ਹੋਵੇਗਾ ਜੀ। ਜੇਕਰ ਤੁਸੀਂ ਸੇਮ ਪਰਸਨ, ਇੱਕ ਪਰਸਨ ਜੇ ਦੋ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦਾ ਜਾਂ ਤਿੰਨ ਪੋਸਟਾਂ ਦੇ ਲਈ ਜਾਂ ਚਾਰ ਅਲੱਗ-ਅਲੱਗ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦਾ, ਤਾਂ ਉਹ ਕਰ ਸਕਦਾ ਜੀ, ਪਰ ਉਹਨਾਂ ਦਾ ਡਿਫਰੈਂਟ ਐਪਲੀਕੇਸ਼ਨ ਫਾਰਮ ਉਹਨੂੰ ਭਰਨਾ ਹੋਵੇਗਾ ਜੀ ਅਤੇ ਉਹਨਾਂ ਨੂੰ ਫੀਸ ਵੀ ਅਲੱਗ ਦੇਣੀ ਹੋਵੇਗੀ ਜੀ। ਐਲੀਜੀਬਿਲਟੀ ਕ੍ਰਾਈਟੇਰੀਆ ਇਹਨਾਂ ਨੇ ਕੁਝ ਇਸ ਤਰ੍ਹਾਂ ਰੱਖਿਆ ਹੋਇਆ ਜੀ। ਟੈਕਨੀਕਲ ਅਸਿਸਟੈਂਟ ਦੀ ਪੋਸਟ ਦੇ ਲਈ ਜਾਂ ਤਾਂ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਜਾਂ ਡਿਪਲੋਮਾ ਇਨ ਰਿਲੀਵੈਂਟ ਇੰਜੀਨੀਅਰਿੰਗ ਜਾਂ IT ਜਾਂ ਸਾਇੰਸ ਸਟਰੀਮ ਦੇ ਨਾਲ। ਜੂਨੀਅਰ ਇੰਜੀਨੀਅਰ ਸਿਵਲ ਦੇ ਲਈ ਇਹਨਾਂ ਨੇ ਸਟੱਡੀ ਮੰਗੀ ਹੈ ਜੀ, BE ਜਾਂ BTech ਇਨ ਸਿਵਲ ਇੰਜੀਨੀਅਰਿੰਗ ਜਾਂ ਫਿਰ ਡਿਪਲੋਮੇ ਦੇ ਨਾਲ ਵਿਦ ਐਕਸਪੀਰੀਅੰਸ ਦੇ ਨਾਲ ਮੰਗੀ ਹੋਈ ਹੈ ਜੀ। SAS assistant ਦੇ ਲਈ ਐਜ਼ ਪਰ ਸਪੈਸੀਫਾਈਡ ਸਪੈਸ਼ਲਾਈਜੇਸ਼ਨ ਇਹਨਾਂ ਨੇ ਮੰਗੀ ਹੋਈ ਹੈ ਜੀ। ਲਾਇਬ੍ਰੇਰੀ ਐਂਡ ਇਨਫੋ ਅਸਿਸਟੈਂਟ ਦੇ ਲਈ ਡਿਗਰੀ ਅਤੇ diploma in library science or relevant field ਦੇ ਨਾਲ ਮੰਗਿਆ ਗਿਆ ਜੀ। ਸੁਪਰਡੈਂਟ ਦੀ ਪੋਸਟ ਦੇ ਲਈ ਇਹਨਾਂ ਨੇ graduation with office related experience ਮੰਗੀ ਗਈ ਹੈ ਜੀ। ਸੀਨੀਅਰ ਸਟੈਨੋਗ੍ਰਾਫਰ ਦੇ ਲਈ specified shorthand speed and computer skill ਮੰਗੀ ਹੈ ਜੀ ਇਹਨਾਂ ਨੇ। ਫਾਰਮਾਸਿਸਟ ਦੀ ਪੋਸਟ ਦੇ ਲਈ ਡਿਪਲੋਮਾ ਜਾਂ ਡਿਗਰੀ ਇਨ ਫਾਰਮੇਸੀ ਮੰਗੀ ਗਈ ਹੈ ਜੀ। ਸਟੈਨੋਗ੍ਰਾਫਰ ਦੀ ਪੋਸਟ ਦੇ ਲਈ ਇਹਨਾਂ ਨੇ required shorthand and stenography certification ਮੰਗਿਆ ਗਿਆ ਜੀ ਇਹਨਾਂ ਨੇ। ਸੀਨੀਅਰ ਅਸਿਸਟੈਂਟ ਦੀ ਪੋਸਟ ਦੇ ਲਈ ਇਹਨਾਂ ਨੇ graduation and proficiency in computer application ਮੰਗੀ ਹੈ ਜੀ। ਸੀਨੀਅਰ ਟੈਕਨੀਸ਼ੀਅਨ ਦੇ ਲਈ ਇਹਨਾਂ ਨੇ ਇੰਟਰਮੀਡੀਏਟ ਜਾਂ ITI ਜਾਂ ਫਿਰ diploma in relevant technical field ਦੇ ਵਿੱਚ ਮੰਗੇ ਜੀ, ਯਾਨੀ ਕਿ 12ਵੀਂ ਜਾਂ ITI ਜਾਂ ਡਿਪਲੋਮਾ ਤੁਹਾਡਾ ਕੀਤਾ ਹੋਣਾ ਚਾਹੀਦਾ ਟੈਕਨੀਕਲ ਫੀਲਡ ਦੇ ਨਾਲ। ਟੈਕਨੀਸ਼ੀਅਨ ਦੀ ਪੋਸਟ ਦੇ ਲਈ 12ਵੀਂ, ITI, diploma as per department ਮੰਗੇ ਜੀ ਇਹਨਾਂ ਨੇ। ਜੂਨੀਅਰ ਅਸਿਸਟੈਂਟ ਦੀ ਪੋਸਟ ਦੇ ਲਈ ਇਹਨਾਂ ਨੇ 12ਵੀਂ ਮੰਗੀ ਹੈ ਜੀ। 12ਵੀਂ ਵਾਲੇ ਪੋਸਟ ਦੇ ਲਈ ਅਪਲਾਈ ਕਰ ਸਕਦੇ ਨੇ ਜੀ। ਸਿਲੈਕਸ਼ਨ ਪ੍ਰੋਸੈਸ ਇਹਨਾਂ ਦਾ ਕੀ ਹੋਵੇਗਾ ਜੀ? ਸਿਲੈਕਸ਼ਨ ਪ੍ਰੋਸੈਸ ਇਹਨਾਂ ਦਾ ਕੁਝ ਇਸ ਪ੍ਰਕਾਰ ਹੈ ਜੀ। ਥ੍ਰੀ ਸਟੇਜਾਂ ਦੇ ਥਰੂ ਇਹ ਤੁਹਾਡਾ ਸਿਲੈਕਸ਼ਨ ਕਰਨਗੇ ਜੀ। ਸਟੇਜ 1 ਹੈ ਜੀ, ਕੰਪਿਊਟਰ ਬੇਸਡ ਸਕਰੀਨਿੰਗ ਟੈਸਟ ਹੋਵੇਗਾ ਜੀ। 60 MCQ ਹੋਣਗੇ ਉਹਦੇ 'ਚ, ਜਨਰਲ ਪਲੱਸ ਪੋਸਟ ਸਪੈਸੀਫਿਕ। 75 minute ਦਾ ਪਾਸਿੰਗ ਮਾਰਕਸ ਤੁਹਾਡੇ ਹੋਣਗੇ ਜੀ 18 ਆਊਟ ਆਫ 60। ਘੱਟੋ ਘੱਟ 30% ਤੁਹਾਨੂੰ ਲੈ ਕੇ ਆਉਣੇ ਹੋਣਗੇ ਜੀ 75 ਮਿੰਟਾਂ ਦੇ ਟਾਈਮ ਦੇ ਨਾਲ। ਸਟੇਜ 2 ਤੁਹਾਡੀ ਹੋਵੇਗੀ ਜੀ, ਸਕਿੱਲ ਟੈਸਟ ਹੋਵੇਗਾ ਜੀ ਤੁਹਾਡਾ, ਪ੍ਰੈਕਟੀਕਲ ਟੈਸਟ ਜਾਂ ਫਿਰ ਟਾਈਪਿੰਗ ਹੋਵੇਗੀ ਤੁਹਾਡੀ, stenographing, physical test depending on the post। Minimum qualify marks ਘੱਟੋ ਘੱਟ 30% ਮਾਰਕਸ ਤੁਹਾਨੂੰ ਲੈਣੇ ਇਹਦੇ 'ਚ ਜ਼ਰੂਰੀ ਹੋਣਗੇ। ਥਰਡ ਸਟੇਜ ਹੈ ਜੀ ਇਹਦੀ, ਫਾਈਨਲ ਕੰਪਿਊਟਰ ਬੇਸਡ ਟੈਸਟ ਹੋਵੇਗਾ ਜੀ, 60 MCQ ਹੋਣਗੇ। ਸਿਲੇਬਸ ਜਿਹੜਾ ਥੋੜ੍ਹਾ ਐਡਵਾਂਸ ਹੋਊਗਾ ਜੀ। ਪਾਸਿੰਗ ਮਾਰਕਸ ਹੈ ਜਿਹੜੇ ਉਹ 18 ਆਊਟ ਆਫ 60 ਹੋਣੇ ਚਾਹੀਦੇ ਜੀ ਅਤੇ 30% ਘੱਟੋ ਘੱਟ ਤੁਹਾਡੇ ਮਿਨੀਮਮ ਮਾਰਕਸ ਹੋਣੇ ਚਾਹੀਦੇ ਜੀ ਪਾਸ ਹੋਣ ਦੇ ਲਈ। ਉਸ ਤੋਂ ਬਾਅਦ ਤੁਹਾਡੀ ਮੈਰਿਟ ਲਿਸਟ ਜਾਰੀ ਕਰ ਦਿੱਤੀ ਜਾਵੇਗੀ ਜੀ ਥਰਡ ਸਟੇਜ ਦੇ ਵਿੱਚ, ਅਤੇ ਉਸ ਤੋਂ ਬਾਅਦ ਮੈਰਿਟ ਲਿਸਟ ਦੇ ਵਿੱਚੋਂ ਤੁਹਾਡੀ ਸਿਲੈਕਸ਼ਨ ਹੋਵੇਗੀ ਜੀ। ਮੈਰਿਟ ਲਿਸਟ ਤੋਂ ਬਾਅਦ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ ਜੀ ਅਤੇ ਨੈਗੇਟਿਵ ਮਾਰਕਿੰਗ ਹੈ ਜਿਹੜੀ ਫੋਰ ਰੋਂਗ ਆਨਸਰ, ਉਹਦੇ ਤੁਹਾਡੇ ਇੱਕ ਚੌਥਾ ਹਿੱਸਾ ਤੁਹਾਡਾ ਡਿਡਕਟ ਕੀਤਾ ਜਾਊਗਾ, ਕੱਟਿਆ ਜਾਊਗਾ ਨੈਗੇਟਿਵ ਮਾਰਕਿੰਗ ਦਾ। ਐਗਜ਼ਾਮ ਸਿਲੇਬਸ ਹੈ ਜੀ ਜਿਹੜਾ, ਉਹ ਕੁਝ ਇਸ ਪ੍ਰਕਾਰ ਹੈ ਜੀ। ਸਕਰੀਨਿੰਗ ਟੈਸਟ ਸਬਜੈਕਟ ਨੰਬਰ 1 ਦੀ ਸਟੇਜ ਦਾ ਜਿਹੜਾ ਹੋਊਗਾ ਜੀ, ਜਨਰਲ ਪਾਰਟ 30 ਕੁਐਸਚਨ ਹੋਣਗੇ ਜੀ ਅਤੇ ਪੋਸਟ ਸਪੈਸੀਫਿਕ ਪਾਰਟ ਦੇ ਵਿੱਚ 30 ਕੁਐਸਚਨ ਹੋਣਗੇ ਜੀ। ਇਹਦੇ ਵਿੱਚ ਤੁਸੀਂ ਨੋਟੀਫਿਕੇਸ਼ਨ ਜਿਹੜਾ ਹੈ ਸਕਰੀਨਸ਼ਾਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਤੁਸੀਂ ਨੋਟ ਕਰ ਸਕਦੇ ਹੋ ਤੁਹਾਡੇ ਕਿਸ ਤਰ੍ਹਾਂ ਦਾ ਟੈਸਟ ਹੋਵੇਗਾ ਜੀ। ਇੰਗਲਿਸ਼ ਗ੍ਰਾਮਰ ਐਂਡ ਵੋਕੈਬਲਰੀ ਹੋਵੇਗੀ ਜੀ ਜਨਰਲ ਪਾਰਟ ਦੇ ਵਿੱਚ, ਅਤੇ ਪੋਸਟ ਸਪੈਸੀਫਿਕ ਪਾਰਟ ਦੇ ਵਿੱਚ civil engineering, strength of materials, surveying, soil mechanics etcetera। ਅਤੇ ਇਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਆਪਦਾ ਕਾਪੀ ਪੈਨ 'ਤੇ ਤੁਸੀਂ ਸੈੱਟ ਕਰ ਸਕਦੇ ਹੋ ਜੀ, ਲਿਖ ਸਕਦੇ ਹੋ ਕਿਹੜਾ ਕਿਹੜਾ ਸਿਲੇਬਸ ਆਏਗਾ ਜੀ। ਸਟੇਜ 2 ਦੇ ਸਕਿੱਲ ਟੈਸਟ ਐਗਜ਼ਾਮਪਲਸ ਤੁਹਾਨੂੰ ਦਿੱਤੇ ਹੋਏ ਨੇ, laboratory practicals for technical and technician post, typing ਹੋਵੇਗੀ ਜੀ ਕੰਪਿਊਟਰ ਪ੍ਰੋਫੀਸ਼ੀਐਂਸੀ ਟੈਸਟ ਦੇ ਲਈ ਫੋਰ ਕਲੈਰੀਕਲ ਅਸਿਸਟੈਂਟ ਪੋਸਟ ਦੇ ਲਈ, physical fitness and skill proficiency for SAS assistant ਦੇ ਲਈ ਹੋਵੇਗੀ ਜੀ। Stenography test with specified dictation speed ਦੇ ਨਾਲ ਤੁਹਾਡਾ ਹੋਵੇਗਾ ਜੀ, ਜਿਹਦੀ ਸਟੈਨੋਗ੍ਰਾਫਰ ਦੀ ਪੋਸਟ ਹੈ ਜੀ, ਉਹਦਾ ਟਾਈਪਿੰਗ ਟੈਸਟ ਹੋਵੇਗਾ ਜੀ। ਸਟੇਜ 3 ਦੇ ਵਿੱਚ ਤੁਹਾਡਾ ਫਾਈਨਲ ਟੈਸਟ ਹੋਵੇਗਾ ਜੀ, ਡਿਟੇਲ ਦੇ ਵਿੱਚ ਸਿਲੇਬਸ ਹੋਵੇਗਾ ਜੀ, ਨੌਲੇਜ ਆਫ ਡਿਪਾਰਟਮੈਂਟਲ ਸਬਜੈਕਟ, ਜਿਹੜਾ ਵੀ ਤੁਹਾਡਾ ਡਿਪਾਰਟਮੈਂਟ ਤੁਸੀਂ ਜਿਹੜੀ ਜੋਬ ਦੇ ਲਈ ਅਪਲਾਈ ਕਰ ਰਹੇ ਹੋ ਉਹਦਾ ਟੈਸਟ ਹੋਵੇਗਾ ਜੀ।
ਤੇ computer applications, office procedure, government rules and regulation for administrative post, comprehensive pharmacy, library science and other professional technical subject. Important notice and instruction ਤੁਹਾਨੂੰ ਇਹ ਦਿੱਤੀਆਂ ਹੋਈਆਂ ਨੇ ਜੀ। ਇਹਨੂੰ ਤੁਸੀਂ ਪੜ੍ਹ ਕੇ ਚੰਗੀ ਤਰ੍ਹਾਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਵੈਬਸਾਈਟ ਦਾ ਲਿੰਕ ਤੁਹਾਨੂੰ ਦਿੱਤਾ ਗਿਆ ਜੀ, ਉਹਦੇ ਉੱਤੇ ਹੀ ਤੁਹਾਡੇ ਰਿਜ਼ਲਟ ਅਪਡੇਟ ਕਰ ਦਿੱਤਾ ਜਾਵੇਗਾ ਅਤੇ ਉਹਦੇ ਉੱਤੇ ਹੀ ਤੁਹਾਡੀ ਐਗਜ਼ਾਮ ਡੇਟ ਅਪਡੇਟ ਕੀਤੀ ਜਾਵੇਗੀ। ਉਮੀਦ ਕਰਦੇ ਹਾਂ ਦੋਸਤੋ, ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਭਰਤੀਆਂ ਦੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਅਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੀਂ ਭਰਤੀ ਦੇ ਨਾਲ। ਧੰਨਵਾਦ ਜੀ।